ਅਮਰੀਕਾ ਤੋਂ ਡਿਪੋਰਟ ਹੋਏ ਲੋਕਾਂ ਦੇ ਵਿੱਚੋਂ ਪੰਜਾਬੀਆਂ ਦੀ ਗਿਣਤੀ ਵੀ ਬਹੁਤ ਹੀ ਜ਼ਿਆਦਾ ਹੈ ਤੇ ਜਿਸ ਤੋਂ ਬਾਅਦ ਹੁਣ ਚੀਮੇ ਬਾਈ ਦਾ ਵੀ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਮਜ਼ਾਕ ਬਣਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਕੁਝ ਮਹੀਨੇ ਪਹਿਲਾਂ ਚੀਮੇ ਬਾਈ ਨੇ ਆਪਣਾ ਗਾਣਾ ਡ੍ਰੌਪ ਕੀਤਾ ਸੀ ਜਿਸ ਦਾ ਨਾਮ ਸੀ Trump. ਤੇ ਜੇਕਰ ਉਸ ਦੇ ਬੋਲਾਂ ਦੀ ਗੱਲ ਕਰੀ ਜਾਵੇ ਤਾਂ ਗਾਣੇ ਦੇ ਬੋਲ ਸੀ, ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ Trump, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ। ਤੇ ਹੁਣ ਇਸ ਗਾਣੇ ਨੂੰ ਲੈ ਕੇ ਚੀਮੇ ਬਾਈ ਦਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਮਜ਼ਾਕ ਬਣਾਇਆ ਜਾ ਰਿਹਾ ਤੇ ਲੱਗਦਾ ਚੀਮੇ ਬਾਈ ਦੇ Trump ਗਾਣੇ ਨੂੰ ਡੋਨਾਲਡ Trump ਨੇ ਕਾਫੀ ਜ਼ਿਆਦਾ ਸੀਰੀਅਸ ਲੈ ਲਿਆ ਤੇ ਤਾਂ ਹੀ ਉਸ ਨੇ ਇੰਨੇ ਜ਼ਿਆਦਾ ਪੰਜਾਬੀ ਅਮਰੀਕਾ ਤੋਂ ਡਿਪੋਰਟ ਕਰ ਦਿੱਤੇ ਨੇ। ਤੇ ਹੁਣ ਲਗਾਤਾਰ Cheema 22 ਵੀ ਲੋਕਾਂ ਨੂੰ ਰਿਕੁਐਸਟਾਂ ਕਰ ਰਿਹਾ ਵੀ ਮੇਰੇ ਗਾਣੇ ਦਾ ਖਹਿੜਾ ਛੱਡ ਦਿੱਤਾ ਜਾਵੇ ਤੇ ਉਸ ਨੇ Trump ਗਾਣਾ ਸਿਰਫ ਐਂਟਰਟੇਨਮੈਂਟ ਦੇ ਲਈ ਬਣਾਇਆ ਸੀ ਤੇ ਉਸ ਨੂੰ ਨਹੀਂ ਪਤਾ ਸੀ ਵੀ ਲੋਕ ਉਸ ਨੂੰ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਤੇ ਟਰੋਲ ਕਰਨਗੇ। ਤੇ ਹੁਣ ਚੀਮੇ ਬਾਈ ਦੇ ਵੱਲੋਂ ਆਪਣੇ ਆਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਸਟੋਰੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ Cheema 22 ਇਹ ਗਾਣਾ ਸਿਰਫ ਉਸ ਨੇ ਐਂਟਰਟੇਨਮੈਂਟ ਲਈ ਬਣਾਇਆ ਸੀ ਤੇ ਉਸ ਨੂੰ ਨਹੀਂ ਸੀ ਪਤਾ ਵੀ ਪੰਜਾਬੀਆਂ ਦੇ ਨਾਲ ਐਡੀ ਵੱਡੀ ਅਣਹੋਣੀ ਹੋ ਜਾਏਗੀ, ਕਿਉਂਕਿ ਪੰਜਾਬੀ ਲੱਖਾਂ ਰੁਪਏ ਲਾ ਕੇ ਬਾਹਰ ਗਏ ਸੀ ਤੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ ਤੇ ਸੋਸ਼ਲ ਮੀਡੀਆ ਤੇ ਵੀ ਉਹ ਮਜ਼ਾਕ ਦਾ ਪਾਤਰ ਬਣੇ ਨੇ। ਤੇ ਬਾਕੀ ਦੋਸਤੋ, ਇਸ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।